ਅੱਜ ਦੇ ਦੌਰ ਦੇ ਨਾਲ ਤੇ ਖਾਸ ਕਰ ਕਿਉਂਕਿ ਜਿਹੜਾ ਇਸ ਖਿੱਤੇ ਦੇ ਵਿਚਲੀਆਂ ਜਿਹੜੀ ਡਿਵੈਲਪਮੈਂਟ ਹੈ ਹੋਈ, ਇੱਕ ਬੜਾ ਹੀ ਇਹਨਾਂ ਨੇ ਕਰੂਸ਼ੀਅਲ ਪੁਆਇੰਟ ਜਿਹੜਾ ਰੱਖਿਆ ਕਿ ਗਿਆਨ ਦੇ, ਇਹਨਾਂ ਨੇ ਤਾਂ ਕਿਤਾਬ 'ਚ ਬੜਾ ਔਖਾ ਸ਼ਬਦ ਤੇ ਬੜਾ ਲਿਖਿਆ। ਮੈਂ ਇਹਨਾਂ ਨੂੰ ਕਿਹਾ ਇਹੋ ਜਿਹਾ ਕਿਤਾਬ ਨਾ ਲਿਖੋ। ਇਹ ਕਹਿੰਦੇ ਗਿਆਨ ਦੇ ਗਰੋਹ ਪੈਦਾ ਹੋ ਗਏ ਨੇ, ਜਿਹੜੇ ਗਿਆਨ ਵੇਚਦੇ ਨੇ, ਚੱਲਦੇ ਨੇ। ਗਿਆਨ ਇਹੋ ਜਿਹੀ ਚੀਜ਼ ਹੋ ਗਈ ਜਿਹੜੀ ਲੋਕਾਂ ਤੋਂ ਲੈ ਕੇ ਉਹਦੀ ਸੇਲ ਪਰਚੇਜ ਹੁੰਦੀ ਆ। ਇਸ ਕਰਕੇ ਇਹਨਾਂ ਨੇ ਵਰਡ ਜਿਹੜਾ ਬੜਾ ਖਤਰਨਾਕ, ਵਿੱਚੇ ਮੈਂ ਕਿਹਾ ਕਈ ਤੁਸੀਂ ਯੂਨੀਵਰਸਿਟੀਆਂ ਰਗੜਤੀਆਂ, ਵਿੱਚੇ ਕਈ ਪ੍ਰੋਫੈਸਰ ਰਗੜਤੇ, ਕਈ ਕੁਛ ਰਗੜਤਾ, ਉਹ ਬੜਾ ਹੀ ਮਤਲਬ, ਪਰ ਇਹ ਕਹਿੰਦੇ ਵੀ ਮੇਰੀ ਤਾਂ ਇਹ ਧਾਰਨਾ ਵੀ ਜਿਹੜਾ ਨੌਲੇਜ ਲੋਕਾਂ ਦਾ ਵਾ, ਉਹਦੇ ਤੇ ਪ੍ਰਾਈਵੇਟ ਮਾਲਕੀ ਦੇ ਮੈਂ ਖਿਲਾਫ ਆ। ਜੇ ਲੋਕਾਂ ਨੂੰ ਨੌਲੇਜ ਦੇ ਕੇ ਉਹਨਾਂ ਤੋਂ ਵਿੱਚੋਂ ਹੀ ਲਿਆ ਹੋਇਆ ਗਿਆਨ ਹੈ, ਇਹ ਇਤਿਹਾਸ ਹੈ। ਇਸ ਕਰਕੇ ਮੈਂ ਇਤਿਹਾਸ ਦਾ ਜਿਹੜਾ ਗਲਤ ਪੜਾਅ ਚੱਲ ਰਿਹਾ, ਉਹਦੇ ਤੇ ਇਹ ਹੁਣੇ ਹੀ ਇੱਕ ਕਿਤਾਬ ਆ ਰਹੀ ਹੈ ਬਹੁਤ ਵੱਡੇ ਸੋਸ਼ੀਓਲੋਜਿਸਟ ਦੀ, ਵਿਵੇਕ ਛਿੱਬਰ। ਉਹਨੇ ਇੱਕ ਬਹੁਤ ਲੰਬੀ ਇੰਟਰਵਿਊ ਦਿੱਤੀ, ਉਹਨੇ ਯੂਨੀਵਰਸਿਟੀਆਂ ਨੂੰ ਐਨਾਲਿਸਿਸ ਕੀਤਾ ਕਿ ਯੂਨੀਵਰਸਿਟੀਆਂ ਤੋਂ ਹੁਣ ਆਸ ਛੱਡ ਦਿਓ, ਜਿਹੜੀਆਂ ਤੁਹਾਡੀਆਂ ਐਕਸਟਰਾ ਪਾਰਲੀਮੈਂਟ ਜਾਂ ਐਕਸਟਰਾ ਅਦਾਰੇ ਨੇ, ਉਹਨਾਂ ਦੇ ਵਿੱਚ ਜਿਹੜੇ ਲੋਕ ਕੰਮ ਕਰਦੇ ਆ, ਉਹੀ ਗਿਆਨ ਪ੍ਰੋਡਿਊਸ ਕਰਦੇ ਨੇ। ਉਹਨਾਂ ਨੂੰ ਸੋਚੋ, ਉਹਨਾਂ ਨੂੰ ਚੈਨਲਾਈਜ਼ ਕਰੋ, ਆਰਗੇਨਾਈਜ਼ ਕਰੋ, ਤਾਂਹੀਓ ਕੋਈ ਗਿਆਨ ਦੇ ਕੋਈ ਮਾਡਲਾਂ ਦੇ ਤੌਰ ਤੇ ਪਬਲਿਕ 'ਚ ਖੜ੍ਹ ਸਕਦੀ। ਬਹੁਤ ਲੰਬੀ ਉਹਨੇ ਇੰਟਰਵਿਊ ਇਸ ਮਸਲੇ ਤੇ ਦਿੱਤੀ ਹੈ, ਅਮਰੀਕਨ ਯੂਨੀਵਰਸਿਟੀਆਂ ਨੂੰ ਪੜ੍ਹਿਆ ਹੋਇਆ, ਕਿਉਂਕਿ ਉਹ 40 ਸਾਲ ਤੋਂ ਅਮਰੀਕਾ 'ਚ ਪ੍ਰੋਫੈਸਰੀ ਕਰਦਾ। ਕਹਿਣ ਦਾ ਭਾਵ ਆ ਹੁਣ ਪੈਰਾਡਾਈਮ ਸੋਚਣ ਦੀ ਲੋੜ ਆ ਵੀ ਕਿੱਧਰੋਂ ਕਿੱਧਰ ਨੂੰ ਗੇਮ ਆ ਜਿਹੜੀ ਉਹ ਤੁਰ ਰਹੀ ਆ ਤੇ ਸੋਚਣ ਦੀ ਲੋੜ ਆ। ਐਜੂਕੇਸ਼ਨ ਪਾਲਿਸੀ 'ਚ ਇਹ ਵੀ ਗੱਲਾਂ ਬਹੁਤ ਕਲੀਅਰ ਕੱਟ ਆ ਰਹੀਆਂ, ਗਿਆਨ ਕਿਹੋ ਜਿਹਾ ਦੇਣਾ ਤੇ ਕਿਵੇਂ ਪ੍ਰਾਈਵੇਟ ਗਿਆਨ ਨੂੰ ਕਿਵੇਂ ਹਾਸਲ ਕਰਕੇ ਚੱਲਣਾ। ਚਾਨਾ ਜੀ ਨੇ ਨੌਲੇਜ ਦੇ ਉਸ ਡਿਸਕੋਰਸ ਨੂੰ ਸਾਡੇ ਨਾਲ ਸਾਂਝਾ ਕੀਤਾ। ਮੈਂ ਹੁਣ ਚਾਹਾਂਗਾ ਵੀ ਜੇ ਕੋਈ ਸਪੈਸੀਫਿਕ ਸਵਾਲ ਕਿਸੇ ਦੇ, ਚਾਹੇ ਕਿਤਾਬ ਦੇ ਕੰਟੈਕਸਟ 'ਚ ਹੀ ਕੋਈ ਦੋ ਸ਼ਬਦ ਬੋਲਣਾ ਚਾਹੇ ਜਾਂ ਕਿਸੇ ਨੂੰ ਕੋਈ ਚੀਜ਼ ਹੋਰ ਇਹਦੇ ਬਾਰੇ 'ਚ ਕਲੈਰਿਟੀ ਦੇ ਤੌਰ ਤੇ ਹੋਵੇਗੀ, ਤਾਂ ਉਹ ਜ਼ਰੂਰ ਆ ਕੇ ਸਟੇਜ ਤੇ ਇਹਦੇ ਤੇ ਵਿਚਾਰ ਰੱਖ ਸਕਦੇ। ਇਹਨਾਂ ਨੂੰ ਬਾਅਦ 'ਚ ਬੁਲਾਉਂਦੇ ਆ ਕਾਕਾ ਨੂੰ। ਕੋਈ ਹੇਠਾਂ ਆਡੀਅੰਸ ਚੋਂ ਕਿਸੇ ਦਾ, ਕਿਉਂਕਿ ਜਿਨ੍ਹਾਂ ਨੇ ਕਿਤਾਬ ਪੜ੍ਹੀ ਆ ਜਾਂ ਸੁਣਿਆ ਜਾਂ ਈਵਨ ਦੋਹਾਂ ਸਕਾਲਰਾਂ ਦੇ ਤੁਹਾਨੂੰ ਲੱਗਿਆ ਵੀ ਇਹਦੇ 'ਚ ਕਿੰਤੂ ਪਰੰਤੂ ਕੀਤਾ ਜਾ ਸਕਦਾ, ਉਹਦੇ ਬਾਰੇ ਵੀ ਕੋਈ ਗੱਲ ਕਰ ਸਕਦੀ ਹੈ। ਹੁਣ ਮੈਂ, ਹਾਂਜੀ, ਰਤਨ ਤੇ ਜਿਹੜੇ ਇਸ ਕਿਤਾਬ ਜਾਂ ਇਹਨਾਂ ਲੈਕਚਰਾਂ ਦੇ ਕੰਟੈਕਸਟ ਦੇ ਵਿੱਚ ਹੀ ਆਪਣੀ 5-4 ਮਿੰਟ ਗੱਲਬਾਤ ਕਰਨ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਸਮੂਹ ਸਤਿਕਾਰਯੋਗ ਹਾਜ਼ਰੀਨ, ਕੋਈ ਕੁਐਸਚਨ ਤਾਂ ਨਹੀਂ ਹੈ ਮੇਰਾ, ਨਾ ਹੀ ਕੀਤਾ ਜਾ ਸਕਦਾ, ਇੰਨੇ ਇੰਨੇ ਐਡੇ ਵੱਡੇ ਵਿਦਵਾਨ ਬੋਲ ਗਏ। ਮੈਂ ਤਾਂ ਇਸ ਕਿਤਾਬ ਤੇ ਕੇਂਦਰਿਤ ਰਹਿ ਕੇ 10 ਕੁ ਮਿੰਟ ਵੱਧ ਤੋਂ ਵੱਧ ਲਾਉਣੇ ਨੇ। ਇਹ ਜੋ ਕਿਤਾਬ ਹੈ ਨਾਨਕ ਵੇਲਾ, ਲੇਖਕ ਨੇ ਲਿਖਿਆ ਵੀ ਯੁੱਗ ਪਲਟਾਊ ਉਸ ਟਾਈਮ ਕਾਰਨਾਮੇ ਹੋਏ ਨੇ ਤੇ ਜਦੋਂ ਯੁੱਗ ਪਲਟਾਊ ਗੱਲਾਂ ਹੁੰਦੀਆਂ ਨੇ, ਉਸ ਸਮੇਂ ਜ਼ਬਰ ਤੇ ਜ਼ੁਲਮ ਹੁੰਦਾ ਹੈ। ਮੈਂ ਆਪਣੇ ਐਂਗਲ ਤੋਂ ਦੇਖਿਆ ਇਸ ਕਿਤਾਬ ਨੂੰ, ਇਹਦੇ ਵਿੱਚ ਬਾਹਲੇ ਚੈਪਟਰ ਨੇ ਜਿਹੜੇ ਉਹ ਜ਼ਬਰ ਤੇ ਜ਼ੁਲਮ ਨਾਲ ਸੰਬੰਧਿਤ ਨੇ ਤੇ ਉਹ ਜੋ ਜ਼ਬਰ ਤੇ ਜ਼ੁਲਮ ਹੋਇਆ, ਧਰਮ ਦੀ ਆੜ ਹੇਠ ਹੋਇਆ। ਪਹਿਲਾ ਚੈਪਟਰ ਹੀ ਹੈ ਕੁਸਤੁਨਤੁਨੀਆ। ਉੱਥੋਂ ਦੇ ਰਾਜੇ ਨੇ ਬਹੁਤ ਹੀ ਵੱਡੀ ਕਿਲ੍ਹੇਬੰਦੀ ਕੀਤੀ ਹੁੰਦੀ ਹੈ ਤੇ ਉੱਥੇ ਨਾ ਇੱਕ ਚਰਚ ਹੁੰਦਾ ਹੈ, ਜਿਹਦੀ ਸਥਾਪਨਾ 532 ਤੋਂ ਸ਼ੁਰੂ ਹੁੰਦੀ ਹੈ, 37 'ਚ ਉਹ ਮੁਕੰਮਲ ਹੁੰਦਾ ਹੈ ਤੇ 916 ਸਾਲ ਉਸ ਤੱਕ ਕੋਈ ਪਹੁੰਚ ਨਹੀਂ ਸਕਿਆ। ਜਿੱਥੇ ਧਰਮ ਹੈ, ਉੱਥੇ ਅੰਧ ਵਿਸ਼ਵਾਸ ਵੀ ਹੈ। ਇੱਕ ਅੰਧ ਵਿਸ਼ਵਾਸ ਇਹ ਹੁੰਦਾ ਹੈ, ਚਰਚ ਦੇ ਨੇੜੇ 100 ਫੁੱਟ ਚਬੂਤਰੇ ਤੇ ਇੱਕ ਘੋੜਸਵਾਰ ਦਾ ਬੁੱਤ ਹੁੰਦਾ ਹੈ। ਉਹਦੇ ਹੱਥ 'ਚ ਗਲੋਬ ਹੁੰਦੀ ਹੈ, ਗਲੋਬ ਤੇ ਸਲੀਬ ਟੰਗੀ ਹੁੰਦੀ ਹੈ। ਅੰਧ ਵਿਸ਼ਵਾਸ ਇਹ ਫੈਲਿਆ ਹੋਇਆ ਹੈ ਕਿ ਜਿਹੜਾ ਇਹ ਸਲੀਬ ਨੂੰ ਹਾਸਲ ਕਰੂਗਾ, ਉਹ ਦੁਨੀਆ ਦਾ ਸ਼ਹਿਨਸ਼ਾਹ ਬਣੂਗਾ। ਸੋ ਬਾਹਲੇ ਰਾਜਿਆਂ ਨੇ ਤਾਂ ਇਸੇ ਕਰਕੇ ਟਰਾਈ ਕੀਤੀ ਕਿ ਮੈਂ ਦੁਨੀਆ ਦਾ ਸ਼ਹਿਨਸ਼ਾਹ ਬਣ ਜੂੰ। ਪਰ ਜਿਹੜਾ ਆਖਰੀ ਵਾਰ 1453 ਈਸਵੀ ਦੇ ਵਿੱਚ ਮੁਹੰਮਦ ਸੁਲਤਾਨ, ਜਿਹਨੂੰ ਕਿ ਮੁਰਾਦ ਸਾਨੀ ਵੀ ਕਿਹਾ ਜਾਂਦਾ ਹੈ, ਉਹ ਹਮਲਾ ਕਰਦਾ। ਉਹਦੀ ਧਾਰਨਾ ਕੁਛ ਹੋਰ ਹੁੰਦੀ ਹੈ, ਕਿਉਂਕਿ ਉਹਦਾ ਧਰਮ ਕੁਛ ਹੋਰ ਹੁੰਦਾ ਹੈ। ਤੇ ਉਹ ਆਪਣੀ ਧਾਰਨਾ ਨਾਲ ਉਹ ਤੇ ਹਮਲਾ ਕਰਦਾ ਹੈ। ਹਮਲਾ ਵੀ ਬਹੁਤ ਜ਼ਬਰਦਸਤ ਕਰਦਾ ਹੈ। ਉਹ ਕੰਧ ਜਿਹੜੀ ਕਿ 60 ਫੁੱਟ ਚੌੜੀ ਹੁੰਦੀ ਹੈ, ਖਾਈਆਂ ਪੁੱਟੀਆਂ ਹੁੰਦੀਆਂ ਨੇ, ਉਸ ਤਰ੍ਹਾਂ ਦੇ ਹਥਿਆਰ ਬਣਾਉਂਦਾ ਹੈ। ਉਹ ਇੱਕ ਤੋਪ 26 ਫੁੱਟ ਲੰਬੀ ਬਣਾਉਂਦਾ ਹੈ, ਐਨੀ ਭਾਰੀ ਕਿ ਜਿਹਨੂੰ 60 ਝੋਟੇ ਰਲ ਕੇ ਖਿੱਚਦੇ ਨੇ। ਉਹਦੇ ਵਿੱਚ ਪੌਣਾ ਕੁਇੰਟਲ ਤੋਂ ਲੈ ਕੇ, ਅੱਧਾ ਕੁਇੰਟਲ ਤੋਂ ਲੈ ਕੇ 2.75 ਕੁਇੰਟਲ ਦੇ 110 ਗੋਲੇ ਦਾਗੇ ਜਾ ਸਕਦੇ ਨੇ। ਫਿਰ ਕਿਉਂ ਨਹੀਂ ਕੰਧ 'ਚ ਪਾੜ ਪਾਊਗਾ? ਦੂਸਰਾ, ਲੜਨਾ ਫੌਜੀਆਂ ਨੇ ਹੁੰਦਾ ਹੈ। ਫੌਜੀਆਂ ਨੂੰ ਲਾਲਚ ਦਿੱਤਾ ਗਿਆ, ਜਿੰਨੀ ਮਰਜ਼ੀ ਸ਼ਰਾਬ ਪੀਓ, ਜਿੱਤ ਪ੍ਰਾਪਤ ਕਰਨ ਤੋਂ ਬਾਅਦ ਜਿੰਨੀ ਮਰਜ਼ੀ ਲੁੱਟ ਕਰਿਓ, ਲੁੱਟ ਦੇ ਨਾਲ ਹੁਸਨ ਦੀ ਲੁੱਟ ਵੀ ਕਰਿਓ। ਸੋ ਫੌਜੀ ਉਹ ਲੜਦੇ ਨੇ, ਉਹੀ ਕੁਛ ਹੁੰਦਾ ਹੈ। ਸੋ ਪਹਿਲਾ ਲੁੱਟ ਖਸੁੱਟ ਹੁੰਦੀ ਹੈ। ਲੁੱਟ ਖਸੁੱਟ ਤੋਂ ਬਾਅਦ ਇੱਕ ਧਰਮ ਦਾ ਦੂਜੇ ਧਰਮ ਤੇ ਜ਼ਬਰ ਹੁੰਦਾ ਹੈ। ਉਹ ਜੋ ਗਿਰਜਾ ਘਰ ਹੁੰਦਾ ਹੈ, ਉਸ ਨੂੰ ਮਸਜਿਦ ਤੇ ਤਬਦੀਲ ਕਰ ਲਿਆ ਜਾਂਦਾ ਹੈ। ਉਹਦੇ ਸਿੰਬਲ ਵਗੈਰਾ ਹਟਾ ਦਿੱਤੇ ਜਾਂਦੇ ਨੇ, ਗੁੰਬਦ ਬਣਾ ਦਿੱਤਾ ਜਾਂਦਾ ਹੈ। ਸੋ ਧਰਮ ਹੈ ਜੋ ਵੀ, ਪਰ ਧਰਮ ਦੀ ਆੜ ਹੇਠ ਕੀ ਕੁਛ ਹੋਇਆ ਹੈ, ਇਸ ਕਿਤਾਬ 'ਚ ਬਹੁਤ ਵਧੀਆ ਜ਼ਿਕਰ ਕੀਤਾ ਹੈ ਲੇਖਕ ਜਗਦੀਸ਼ ਪਾਪੜਾ ਨੇ। ਅਗਲਾ ਚੈਪਟਰ ਹੈ ਧਰਮ ਦੇ ਨਾਂ ਤੇ ਕੁਕਰਮ, ਚਰਚ ਦੇ ਨਾਂ ਤੇ ਕੁਕਰਮ। ਉਦੋਂ ਪੋਪ ਹੁੰਦਾ ਸੀ ਆਲ ਇਨ ਆਲ, ਉਹਦੀਆਂ ਸ਼ਕਤੀਆਂ ਰਾਜੇ ਤੋਂ ਵੀ ਵੱਧ ਹੁੰਦੀਆਂ ਸੀ ਪੋਪ ਦੀਆਂ, ਤੇ ਉਹ ਰਾਜਨੀਤਿਕ ਹੱਦਾਂ ਬੰਦੀਆਂ ਤੇ ਸਰਹੱਦੀ ਝਗੜੇ ਵੀ ਨਿਪਟਾ ਸਕਦਾ ਸੀ। ਜੰਗਾਂ ਯੁੱਧਾਂ ਦੀ ਕਦੋਂ ਸ਼ੁਰੂ ਕਰਨਾ, ਕਦੋਂ ਖਤਮ ਕਰਨਾ, ਉਹਦੇ ਕੋਲ ਪਾਵਰ ਸੀ ਉਸ ਸਮੇਂ। ਤੇ ਉਹਨੇ ਜੋ ਸਿੱਖਿਆਵਾਂ ਸੀ ਬਾਈਬਲ ਦੀਆਂ, ਉਹਨੇ ਆਪਣੀ ਮਰਜ਼ੀ ਨਾਲ ਤੋੜ ਮੋੜ ਲਈਆਂ ਸੀ। ਜੋ ਮਰਜ਼ੀ, ਜੋ ਮਰਜ਼ੀ, ਜੋ ਉਹ ਕਹਿ ਦਿੰਦਾ ਉਹ ਸੱਚ ਸਮਝਿਆ ਜਾਂਦਾ ਸੀ। ਪ੍ਰੋਫੈਸਰ ਬਾਬਾ ਜੀ ਨੇ ਦੱਸਿਆ ਕਿ ਮੁਕਤੀ ਪੱਤਰ ਵੀ ਉਹਨੇ ਜਾਰੀ ਕਰਤੇ ਸੀ, ਮੁਕਤੀ ਪੱਤਰ ਖਰੀਦੋ, ਸਵਰਗ ਨੂੰ ਜਾਓ, ਆ ਇੰਸ਼ੋਰੈਂਸ ਦੇ ਫਾਰਮ ਭਰੋ, ਤੁਹਾਨੂੰ ਕੋਈ ਨਰਕ ਤੋਂ ਰੋਕ ਨਹੀਂ ਸਕੂਗਾ, ਸਿੱਧੇ ਜਾਓ। ਸੋ ਉਸ ਸਮੇਂ ਬਹੁਤ ਜ਼ਬਰ ਜ਼ੁਲਮ ਹੋਏ ਨੇ ਧਰਮ ਦੀ ਆੜ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਨੇ ਜ਼ਿਕਰ ਕੀਤਾ ਹੈ, ਜਿਵੇਂ ਲੁੱਟ ਖਸੁੱਟ ਤੇ ਜ਼ਬਰ ਜ਼ੁਲਮ ਦੀ ਗੱਲ ਕਰ ਰਿਹਾ, ਤਾਂ ਜਿਹੜੇ ਜਹਾਜ਼ੀ ਲੁਟੇਰੇ ਆਏ ਨੇ, ਕੋਲੰਬਸ ਆਇਆ, ਬਾਹਲਾ ਵਿਸਥਾਰ 'ਚ ਨਾ ਜਾਈਏ, ਆਇਆ ਤਾਂ ਇੰਡੀਆ ਵਾਸਤੇ ਸੀ, ਕਿਉਂਕਿ ਇੰਡੀਆ ਬਾਰੇ ਵੀ ਬਹੁਤ ਕੁਛ ਭਰਮ ਭੁਲੇਖੇ ਸੀ, ਹੈ ਵੀ ਸੀ ਉਦੋਂ ਵੀ ਇੰਡੀਆ ਦੇ ਵਿੱਚ ਤਾਂ ਲੋਕ ਜਿਹੜੇ ਪਾਲਤੂ ਪਸ਼ੂ ਨੇ ਉਹਨਾਂ ਦੇ ਉੱਤੇ ਵੀ ਸੋਨੇ ਦੇ ਝੁੱਲ ਦੇ ਕੇ ਰੱਖਦੇ ਨੇ। ਗਰਮ ਮਸਾਲਿਆਂ ਬਾਰੇ ਵੀ ਸੀ ਵੀ ਲੁੱਟਾਂਗੇ ਖਸੁੱਟਾਂਗੇ ਉੱਥੋਂ। ਪਹੁੰਚ ਗਿਆ ਉਹ ਅਮਰੀਕਾ, ਜਿੱਥੇ ਮਰਜ਼ੀ ਪਹੁੰਚ ਗਿਆ, ਉਹਦਾ ਮਕਸਦ ਤਾਂ ਉਹੀ ਸੀ, ਆਪਣਾ ਸਾਮਰਾਜ ਉਹਨੂੰ ਵਧਾਉਣਾ, ਕੁਦਰਤੀ ਵਸੀਲਿਆਂ ਦੀ ਲੁੱਟ ਕਰਨੀ। ਸੋ ਜਦੋਂ ਵੀ ਕੋਈ ਕਿਸੇ ਵਿਦੇਸ਼ੀ ਥਾਂ ਤੇ ਜਾਂਦਾ ਹੈ, ਸਭ ਤੋਂ ਪਹਿਲਾਂ ਉਹ ਦਹਿਸ਼ਤ ਫੈਲਾਉਂਦਾ, ਉਹਨੇ ਕਤਲੇਆਮ ਕਰਨਾ ਸ਼ੁਰੂ ਕਰਤਾ। ਉਹ ਭੋਲੇ ਭਾਲੇ ਲੋਕ ਤਾਂ ਸਵਾਗਤ ਕਰਦੇ ਨੇ ਵੀ ਕਿਹੋ ਜਿਹਾ ਵਿਅਕਤੀ ਆਇਆ ਹੈ, ਸਵਾਗਤ ਕਰੋ ਇਹਦਾ, ਪਰ ਉਹ ਇਕੱਠੇ ਕਰ ਲੈਂਦਾ, ਬੰਦੀ ਬਣਾ ਲੈਂਦਾ, ਕਤਲੇਆਮ ਸ਼ੁਰੂ ਕਰ ਦਿੰਦਾ। ਉਹ ਵਿਅਕਤੀ ਕੋਲੰਬਸ ਜਿੱਥੇ ਵੀ ਜਾਂਦਾ ਹੈ, ਕਤਲੇਆਮ ਕਰਦਾ ਹੈ। ਤੇ ਇਸੇ ਤਰ੍ਹਾਂ ਹੀ ਕਤਲੇਆਮ ਦੇ ਨਾਲ ਨਾਲ ਉਹ ਨਾ ਗੁਲਾਮ ਬਣਾ ਲੈਂਦਾ ਉੱਥੋਂ ਦੇ ਲੋਕਾਂ ਨੂੰ। ਉਹਦਾ ਕੰਮ ਹੁੰਦਾ ਵੀ ਸੋਨੇ ਦੀ ਖਾਣਾਂ ਨੇ ਇੱਥੇ, ਸੋਨੇ ਦੀ ਖਾਣਾਂ ਵਿੱਚੋਂ ਸੋਨਾ ਕੱਢਣ ਲਈ ਗੁਲਾਮਾਂ ਤੋਂ ਸੋਨਾ ਕਢਵਾਉਂਦਾ ਹੈ ਤੇ ਅਣਮਨੁੱਖੀ ਤਸ਼ੱਦਦ ਕਰਦਾ ਹੈ। ਤੇ ਦੂਜਾ ਇੱਕ ਹੋਰ ਲੁਟੇਰਾ ਆਉਂਦਾ ਹੈ, ਵਾਸਕੋ ਡੀ ਗਾਮਾ। ਉਹ ਦੂਜੀ ਫੇਰੀ ਪਾਉਂਦਾ ਹੈ ਜਦੋਂ ਗੋਆ ਪਹੁੰਚਦਾ ਹੈ। ਗੋਆ ਦੇ ਲੋਕ ਵੀ ਉਹਦਾ ਸਵਾਗਤ ਕਰਦੇ ਨੇ, ਪਰ ਉਹ ਆਉਣ ਸਾਰ ਉਹੀ ਕੰਮ ਸ਼ੁਰੂ ਕਰਦਾ ਹੈ, ਕਤਲੇਆਮ ਸ਼ੁਰੂ ਕਰ ਦਿੰਦਾ ਹੈ, ਕਿਉਂਕਿ ਦਹਿਸ਼ਤ ਫੈਲਾਣੀ ਹੁੰਦੀ ਹੈ। ਜੇ ਦਹਿਸ਼ਤ ਫੈਲੂਗੀ, ਫਿਰ ਉਹ ਲੋਕ ਇਜਾਜ਼ਤ ਦੇਣਗੇ ਲੁੱਟ ਕਰਨ ਦੀ। ਉਹ ਬਹੁਤ ਜ਼ਿਆਦਾ ਦਹਿਸ਼ਤ ਫੈਲਾਉਂਦਾ ਹੈ ਵਾਸਕੋ ਡੀ ਗਾਮਾ। ਤੇ ਉਹਨੂੰ ਪਤਾ ਹੈ, ਉਹ ਵਪਾਰ ਸਥਾਪਿਤ ਕਰਨਾ ਚਾਹੁੰਦਾ ਹੈ ਵੀ ਇੱਥੇ ਅਰਬ ਤੇ ਇਰਾਨੀਆਂ ਦਾ ਵਪਾਰ ਹੈ, ਇਹਨਾਂ ਨੂੰ ਕਿਵੇਂ ਭਜਾਈਏ। ਉਹ ਵੇਟ ਦੇ ਵਿੱਚ ਹੁੰਦਾ ਹੈ, ਇੱਕ ਅਰਬ ਦਾ ਜਹਾਜ਼ ਆਉਂਦਾ ਹੈ, ਉਹਦੇ ਵਿੱਚ 200 ਮੁਸਾਫਰ ਹੁੰਦੇ ਨੇ, ਉਹਦੇ ਵਿੱਚ ਇਸਤਰੀਆਂ ਵੀ ਹੁੰਦੇ ਨੇ, ਬੱਚੇ ਵੀ ਹੁੰਦੇ ਨੇ। ਉਹਨੂੰ ਕਬਜ਼ੇ 'ਚ ਕਰਦਾ ਹੈ, ਜਹਾਜ਼ ਨੂੰ ਅੱਗ ਲਾ ਦਿੰਦਾ ਹੈ, ਵਿੱਚ ਇਸਤਰੀਆਂ, ਬੱਚੇ, ਜਹਾਜ਼, ਸਾਰਾ ਕੁਝ ਤਬਾਹ ਹੋ ਜਾਂਦਾ ਹੈ। ਉਸ ਤੋਂ ਬਾਅਦ ਫਿਰ ਉਹ ਇੱਕ ਬੰਦਰਗਾਹ ਤੇ ਕਬਜ਼ਾ ਕਰਦਾ ਹੈ, 38 ਬੰਦੇ ਬੰਦੀ ਬਣਾਉਂਦਾ, ਉਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੰਦਾ ਹੈ।
ਚਾਨਾ ਸਾਹਿਬ ਨੇ ਵੀ ਦੱਸਿਆ ਵੀ ਜਦੋਂ ਕੋਈ ਨੁਕਸਾਨ ਕਰਦਾ, ਅਸੀਂ ਪ੍ਰਾਪਤੀ ਵੀ ਕਰਦੇ ਹਾਂ, ਮਿੱਠਾ ਪ੍ਰਾਪਤ ਕੀਤਾ ਹੈ। ਚਲੋ ਇਹ ਤਾਂ ਹੈ ਜੀ, ਇਹ ਤਾਂ ਅਸੀਂ ਅੰਗਰੇਜ਼ਾਂ ਤੋਂ ਵੀ ਪ੍ਰਾਪਤੀ ਕੀਤੀ ਹੈ। ਅੰਗਰੇਜ਼ ਕਿੰਨਾ ਕੁਛ ਲੁੱਟ ਸੁੱਟ ਕੇ ਲੈ ਗਏ। ਸੂਈ ਵੀ ਇੰਗਲੈਂਡ ਤੋਂ ਬਣ ਕੇ ਆਉਂਦੀ ਸੀ, ਕੱਚਾ ਮਾਲ ਸਾਡਾ ਕੁਦਰਤੀ ਸਰੋਤਾਂ ਨੂੰ ਲੁੱਟ ਕੇ ਲੈ ਗਏ ਉਹ। ਉਹਨਾਂ ਨੇ ਵੀ ਸਾਨੂੰ ਦਿੱਤਾ ਹੈ, ਰੇਲਵੇ ਲਾਈਨਾਂ ਉਹਨਾਂ ਨੂੰ ਦਿੱਤੀਆਂ ਨੇ। ਅੱਜ ਦੇ ਅੰਗਰੇਜ਼ ਤਾਂ ਇੰਨੇ ਰੇਲਵੇ ਲਾਈਨਾਂ ਕੱਢ ਹੀ ਨਹੀਂ ਸਕਦੇ ਸੀ ਸਾਡੇ ਅੰਗਰੇਜ਼ ਤਾਂ। ਤੇ ਉਹਨਾਂ ਨੇ ਐਜੂਕੇਸ਼ਨ ਵੀ ਦਿੱਤੀ ਹੈ ਸਾਨੂੰ, ਪਹਿਲਾਂ ਐਜੂਕੇਸ਼ਨ ਹੁੰਦੀ ਨਹੀਂ ਸੀ ਸੁਚਾਰੂ ਰੂਪ ਦੇ ਵਿੱਚ। ਉਹਨਾਂ ਨੇ ਪੋਸਟ ਆਫਿਸ ਦੀ ਸਰਵਿਸ ਵੀ ਸ਼ੁਰੂ ਕੀਤੀ ਹੈ, ਹੋਰ ਵੀ ਬਹੁਤ ਕੁਝ ਕੀਤਾ ਹੈ। ਫਿਰ ਆਪਾਂ ਇਸ ਗੱਲ ਨੂੰ ਛੱਡਦੇ ਹਾਂ। ਉਸ ਤੋਂ ਬਾਅਦ ਸਾਡੇ ਲੁਟੇਰੇ ਆਉਂਦੇ ਨੇ, ਗੱਲ ਲੁੱਟ ਦੀ ਚੱਲ ਰਹੀ ਹੈ। ਵਿਦੇਸ਼ੀ ਹਮਲਾਵਰ ਆਉਂਦੇ ਨੇ। ਵਿਦੇਸ਼ੀ ਹਮਲਾਵਰਾਂ ਦੇ ਵਿੱਚ ਤੈਮੂਰ ਲੰਗ ਆਉਂਦਾ ਹੈ, ਬਹੁਤ ਜ਼ਾਲਮ ਰਾਜਾ। ਦਿੱਲੀ 'ਚ ਉਹ 15 ਦਿਨਾਂ 'ਚ ਤਬਾਹੀ ਮਚਾ ਦਿੰਦਾ ਹੈ। 1 ਲੱਖ ਬੰਦੀ ਬਣਾਉਂਦਾ ਹੈ, 1 ਲੱਖ ਬੰਦੇ ਇਕੱਠੇ ਕਰਦਾ ਹੈ ਤੇ ਉਹਨਾਂ ਨੂੰ ਇੱਕੋ ਦਿਨ ਦੇ ਵਿੱਚ ਕਤਲ ਕਰ ਦਿੰਦਾ ਹੈ। ਸਿਰਫ ਲੁੱਟ ਦੇ ਮਕਸਦ ਨਾਲ ਆਉਂਦਾ ਹੈ। ਕਿੰਨੀ ਵੱਡਾ ਨਰਸੰਹਾਰ ਹੈ, ਸੋਚ ਕੇ ਦੇਖੋ। 20-30 ਬੰਦੇ ਕਤਲ ਹੋ ਰਹੇ ਹੋਣ, ਸਾਨੂੰ ਕਿਹੋ ਜਿਹਾ ਲੱਗਦਾ ਹੈ? ਜਿੱਥੇ 1 ਲੱਖ ਬੰਦੇ ਕਤਲ ਹੋਏ ਹੋਣ, ਸਾਨੂੰ ਕਿਹੋ ਜਿਹਾ ਲੱਗਦਾ ਹੈ? ਉਸ ਤੋਂ ਬਾਅਦ ਬਾਬਰ ਆਉਂਦਾ। ਬਾਬਰ ਵੀ ਇਹੀ ਪਸ਼ਾਵਰ ਤੇ ਖੈਬਰ ਦੇ ਵਿੱਚ ਕਤਲੇਆਮ ਕਰ ਦਿੰਦਾ, ਲੋਥਾਂ ਦੇ ਢੇਰ ਲੱਗ ਜਾਂਦੇ ਨੇ, ਢੇਰ ਸੱਚੀ ਢੇਰ ਲੱਗ ਜਾਂਦੇ ਨੇ। ਇੱਕ ਤਾਂ ਹੁੰਦਾ ਵੀ ਐ ਖਿੰਡੀਆਂ ਪਈਆਂ ਨੇ, ਨਹੀਂ ਨਹੀਂ, ਜਗ੍ਹਾ ਨਹੀਂ ਰਹਿੰਦੀ, ਲੋਥਾਂ ਦੇ ਉੱਪਰ ਲੋਥਾਂ, ਲੋਥਾਂ ਦੇ ਉੱਪਰ ਲੋਥਾਂ, ਐਡੇ ਵੱਡੇ ਢੇਰ ਲਾ ਦਿੰਦਾ। ਸੋ ਇਹ ਇਸ ਤਰ੍ਹਾਂ ਲੁੱਟ ਖਸੁੱਟ ਕਰਦੇ ਰਹੇ ਨੇ। ਪਰ ਜਦੋਂ ਵੀ ਇਹੋ ਜਿਹਾ ਕੁਝ ਹੁੰਦਾ ਹੈ, ਇੱਕ ਗੱਲ ਬਹੁਤ ਹੀ ਮੰਦਭਾਗੀ ਵਾਪਰਦੀ ਹੈ ਕਿ ਉੱਥੇ ਔਰਤ ਪੀਸੀ ਜਾਂਦੀ ਹੈ। ਜਿੱਥੇ ਕਿਤੇ ਵੀ ਪਹਿਲਾਂ ਇਸ, ਊਂ ਤਾਂ ਅਨੇਕਾਂ ਹੀ ਹਵਾਲੇ ਨੇ, ਜਿੰਨੇ ਮਰਜ਼ੀ ਲੱਭ ਲਓ ਇਤਿਹਾਸ ਦੇ ਵਿੱਚੋਂ, ਪਰ ਇਸ ਕਿਤਾਬ ਦੇ ਵਿੱਚ ਦੋ ਹਵਾਲੇ ਨੇ। ਜਦੋਂ ਕੁਸਤੁਨਤੁਨੀਆ ਵਿਖੇ ਮੁਰਾਦ ਸਾਨੀ ਜਿੱਤ ਜਾਂਦਾ ਹੈ, ਤਾਂ ਉਹ ਇਜਾਜ਼ਤ ਦੇ ਦਿੰਦਾ ਹੈ ਵੀ ਲੁੱਟੋ, ਖਾਓ, ਸ਼ਰਾਬਾਂ ਪੀਓ, ਔਰਤ ਨੂੰ ਲੁੱਟੋ ਜਿੰਨਾ ਲੁੱਟ ਸਕਦੇ ਹੋ। ਇਸੇ ਤਰ੍ਹਾਂ ਬਾਬਰ ਨੇ ਵੀ ਇਜਾਜ਼ਤ ਦਿੱਤੀ ਸੀ ਜਿੱਤ ਤੋਂ ਬਾਅਦ, ਜਦੋਂ ਇਬਰਾਹਿਮ ਖਾਨ ਲੋਧੀ ਨੂੰ ਹਰਾ ਕੇ ਉਹਨੇ ਮੁਗਲ ਰਾਜ ਸਥਾਪਿਤ ਕੀਤਾ ਸੀ, ਵੀ ਔਰਤਾਂ ਦੀ ਲੁੱਟ ਕਰੋ ਭਾਈ। ਸਬੂਤ ਹੈ, ਗੁਰੂ ਨਾਨਕ ਦੀ ਬਾਣੀ ਦੇ ਵਿੱਚ ਵੀ ਹੈ, ਜਿਨਸਨ ਸੋਹਰ ਪੱਟੀਆਂ ਮਾਂਗੀ ਪਾਏ ਸੰਧੂਰ, ਸੇਸਰ ਕਾਤੀ ਮੁੰਨੀਆਂ ਗਲ ਵਿੱਚ ਆਵੇ ਧੂੜ। ਤਨ ਜੋਬਨ ਦੋਇ ਵੈਰੀ ਹੋਏ, ਜਿਨ੍ਹੇ ਰੱਖੇ ਰੰਗ ਲਾਏ, ਦੂਤਾਂ ਨੂੰ ਫਰਮਾਇਆ ਲੈ ਚੱਲੇ ਪੱਤ ਗਵਾਏ। ਹੁਕਮ ਦੇਤਾ, ਪੱਤ ਰੋਲੀ ਜਾਵੇ ਇਹਨਾਂ ਦੀ। ਸੋ ਇਸੇ ਧਰਮ ਦੇ ਆੜ ਦੇ ਵਿੱਚ ਜਿਹੜੇ ਸਾਡੇ ਦਾਰਸ਼ਨਿਕ ਹੋਏ ਨੇ, ਵਿਗਿਆਨੀ ਹੋਏ ਨੇ, ਉਹਨਾਂ ਨਾਲ ਵੀ ਬਹੁਤ ਕੁਝ ਵਾਪਰਿਆ ਹੈ। ਉਹਨਾਂ ਨੂੰ ਵੀ ਬੜੇ ਅਣਮਨੁੱਖੀ ਤਸੀਹੇ ਦਿੱਤੇ ਗਏ ਨੇ। ਕਿਤਾਬ ਦੇ ਵਿੱਚ ਪਹਿਲਾਂ ਜ਼ਿਕਰ ਕੀਤਾ ਵਿਦਵਾਨ ਸਾਥੀਆਂ ਨੇ, ਕੋਪਰਨਿਕਸ ਹੁੰਦਾ ਹੈ, ਜਿਹੜਾ ਕਿ ਕਹਿੰਦਾ ਹੈ ਵੀ ਸੂਰਜ ਸਾਡਾ ਕੇਂਦਰ ਹੈ, ਬ੍ਰਹਿਮੰਡ ਦਾ ਕੇਂਦਰ ਹੈ। ਧਰਮ ਮੰਨਦਾ ਨਹੀਂ, ਚਰਚ ਦਾ ਕਹਿੰਦਾ ਧਰਤੀ ਕੇਂਦਰ ਹੈ।
ਪਰ ਉਹ ਦਬਾਅ ਪਾ ਕੇ ਕੋਪਰਨਿਕਸ ਤੋਂ ਲਿਖਵਾ ਲੈਂਦੇ ਨੇ ਉਹਦੇ ਮੁੱਖ ਬੰਦ ਦੇ ਵਿੱਚ ਵੀ ਤੂੰ ਇਹ ਮੰਨ ਬਈ ਇਹ ਕੋਈ ਜ਼ਰੂਰੀ ਨਹੀਂ ਹੈ ਜੋ ਮੈਂ ਕਿਹਾ ਹੈ ਵੀ ਧਰਤੀ, ਸੂਰਜ ਬ੍ਰਹਿਮੰਡ ਦਾ ਕੇਂਦਰ ਹੈ, ਕੋਈ ਜ਼ਰੂਰੀ ਨਹੀਂ। ਉਹ ਉਹਨਾਂ ਦਾ ਕਹਿ ਤਾ। ਉਸ ਤੋਂ ਬਾਅਦ ਲਿਓਨਾਰਦੋ ਬਰੂਨੋ ਆਉਂਦਾ ਹੈ, ਉਹ ਅੜ ਜਾਂਦਾ ਹੈ, ਉਹ ਬਿਲਕੁਲ ਨਹੀਂ ਝਿਪਦਾ। ਉਹਦੇ ਨਾਲ ਕੀ ਹੁੰਦਾ ਹੈ, ਉਹਨੂੰ ਰੋਮ ਦੇ ਇੱਕ ਖੰਭੇ ਨਾਲ ਬੰਨ੍ਹ ਕੇ ਜਿਉਂਦੇ ਜੀ ਜਲਾ ਦਿੱਤਾ ਜਾਂਦਾ ਹੈ। ਸੋ ਇਸ ਤਰ੍ਹਾਂ ਦੇ ਜ਼ੁਲਮ ਹੁੰਦੇ ਹੋਏ ਨੇ। ਉਸ ਤੋਂ ਬਾਅਦ ਗਲੀਲੀਓ ਗਲੈਲੀ ਆਉਂਦਾ ਹੈ, ਉਹ ਟੈਲੀਸਕੋਪ ਬਣਾਉਂਦਾ ਹੈ ਬਹੁਤ ਸਾਰੀਆਂ, ਉਹ ਬਹੁਤ ਸਾਰੇ ਗ੍ਰਹਿਾਂ ਦੀ ਖੋਜ ਕਰਦਾ ਹੈ। ਉਹ ਤੋਂ ਵੀ ਜ਼ਬਰਦਸਤੀ ਕਹਾਇਆ ਜਾਂਦਾ ਹੈ ਕਿ ਸੂਰਜ ਕੇਂਦਰ ਨਹੀਂ ਹੈ, ਧਰਤੀ ਕੇਂਦਰ ਹੈ। ਸੋ ਜੋ ਵੀ ਮੈਂ ਇਸ ਪੁਸਤਕ ਦੇ ਵਿੱਚੋਂ, ਹੋਰ ਵੀ ਬਹੁਤ ਕੁਛ ਹੈ, ਉਹਨਾਂ ਜ਼ਿਕਰ ਤਾਂ ਲੰਮਾ ਸਮਾਂ ਹੈ। ਪੁਨਰ ਜਾਗਰਤੀ ਕਾਲ ਆਉਂਦਾ ਹੈ ਜਾਂ ਵਿਗਿਆਨ ਦਾ ਯੁੱਗ ਆਉਂਦਾ ਹੈ, ਪ੍ਰਿੰਟਿੰਗ ਪ੍ਰੈਸ ਹੈ, ਬਹੁਤ ਰੋਲ, ਪ੍ਰਿੰਟਿੰਗ ਪ੍ਰੈਸ ਦਾ ਬਹੁਤ ਰੋਲ ਸ਼ੁਰੂ ਹੋ ਜਾਂਦਾ ਹੈ। ਅਸਲੀ ਰੋਲ ਪ੍ਰਿੰਟਿੰਗ ਪ੍ਰੈਸ ਦਾ ਹੈ ਜਾਗਰਤੀ ਲਿਆਉਣ ਦੇ ਵਿੱਚ, ਕਿਉਂਕਿ ਕਿਤਾਬ ਦਾ ਬਹੁਤ ਰੋਲ ਹੁੰਦਾ ਹੈ। ਕਿਤਾਬਾਂ ਆ ਗਈਆਂ, ਇੱਕ ਕਿਤਾਬ ਜਿਹੜੀ ਕਿ ਉਦੋਂ ਇੰਨੇ ਪੈਸਿਆਂ ਦੀ ਮਿਲਦੀ ਸੀ ਕਿ ਉਸ ਨਾਲ ਸਾਰਾ ਘਰ ਖਰੀਦ ਸਕਦੇ ਸੀ ਅਸੀਂ, ਇੱਕ ਮਕਾਨ ਖਰੀਦ ਸਕਦੇ ਸੀ। ਇੱਕ ਲਾਇਬ੍ਰੇਰੀ ਦੇ ਵਿੱਚ, ਪੈਰਿਸ ਦੀ ਲਾਇਬ੍ਰੇਰੀ ਵਿੱਚ ਸਿਰਫ 300 ਹੱਥ ਲਿਖਤ ਕਿਤਾਬਾਂ ਸੀ, ਇੱਕ ਦੀ ਕੀਮਤ ਘਰ ਜਿੰਨੀ ਸੀ। ਜਦੋਂ ਇਹ ਆ ਗਿਆ, ਫਿਰ ਗਿਆਨ ਦਾ ਸਮੁੰਦਰ ਚੱਲ ਪਿਆ। ਫਿਰ ਜਿੱਥੇ ਗਿਆਨ ਦਾ ਸਮੁੰਦਰ ਹੈ, ਅੰਧ ਵਿਸ਼ਵਾਸ ਦਾ ਸਮੁੰਦਰ ਉੱਥੇ ਅਸਤ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਇਸ ਤਰ੍ਹਾਂ ਜਗਦੀਸ਼ ਪਾਪੜਾ ਜੀ ਨੇ ਇਸ ਪੁਸਤਕ ਦੇ ਵਿੱਚ, ਮੈਂ ਕਹਿ ਸਕਦਾ ਵੀ ਇਹ ਗਿਆਨ ਦਾ ਅਥਾਹ ਸਾਗਰ ਹੈ। ਉਸ ਸਮੇਂ ਦੀਆਂ ਜਿੰਨੀਆਂ ਘਟਨਾਵਾਂ ਸੀ, ਉਹਨਾਂ ਨੂੰ ਬਹੁਤ ਵਧੀਆ ਢੰਗ ਨਾਲ ਉਹਨਾਂ ਨੂੰ ਚਿਣ ਕੇ, ਪਰੋ ਕੇ ਸਾਡੇ ਸਾਹਮਣੇ ਪੇਸ਼ ਕੀਤਾ ਹੈ। ਤੇ ਮੈਂ ਗੁਜ਼ਾਰਿਸ਼ ਕਰਾਂਗਾ ਕਿ ਸਾਰੇ ਸੱਜਣ ਸਾਥੀ ਜੀ ਜਿੰਨੇ ਇੱਥੇ ਘੱਟੋ ਘੱਟ ਬੈਠੇ ਨੇ, ਇਹ ਕਿਤਾਬ ਨਾਨਕ ਵੇਲਾ ਜ਼ਰੂਰ ਪੜ੍ਹਨ। ਮੈਨੂੰ ਸਮਾਂ ਦਿੱਤਾ ਹੈ, ਜ਼ਿਆਦਾ ਸਮਾਂ ਲੈ ਗਿਆ ਮੈਂ ਸ਼ਾਇਦ, ਖਿਮਾ ਦਾ ਜਾਚਕ ਹਾਂ। ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ। ਹੁਣ ਸਾਡੇ ਡਾਕਟਰ ਗੁਰਮੀਤ ਕੱਲਰ ਮਾਜਰੀ ਜੀ, ਉਹਨਾਂ ਨੇ ਕਿਉਂਕਿ ਇਸ ਪੀਰੀਅਡ ਤੇ ਖਾਸ ਕਰ ਨਾਨਕ ਦੇ ਹਵਾਲੇ ਨਾਲ ਕੁਝ ਗੱਲ ਕਹਿਣੀ ਚਾਹੁੰਦੇ ਨੇ, ਗੁਰਮੀਤ ਕੱਲਰ।
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਆਡੀਅੰਸ ਵਿੱਚ ਬਹੁਤ ਦਾਨਿਸ਼ਮੰਦ ਦੋਸਤੋ, ਇਸ ਪੁਸਤਕ ਦੇ ਬਾਰੇ ਜਦੋਂ ਮੇਰੇ ਕੋਲ ਮੈਸੇਜ ਗਿਆ ਤਾਂ ਮੇਰਾ ਲਾਲਚ ਬਣਿਆ ਕਿ ਵਾਕਈ ਕਵਿਤਾ ਤੇ ਕਿਤਾਬ ਹੋਏਗੀ ਤੇ ਮੈਨੂੰ ਸੁਣਨਾ ਚਾਹੀਦਾ ਹੈ, ਕਿਉਂਕਿ ਜਿਹੜੀ ਸਾਡੀ ਟੋਟਲ ਕਵਿਤਾ ਲਿਖੀ ਜਾ ਰਹੀ ਹੈ ਜਾਂ ਹੋਰ, ਉਹਦੇ 'ਚ ਆਪਣੇ ਢੰਗ ਦਾ ਇੱਕ ਡਿਸਕੋਰਸ ਹੁੰਦਾ ਹੈ, ਪਰ ਨਾਨਕ ਵੇਲਾ ਪੜ੍ਹ ਕੇ ਮੈਨੂੰ ਮੇਰਾ ਮਨ ਮੰਨਿਆ ਕਿ ਜ਼ਰੂਰ ਸੁਣਨਾ ਚਾਹੀਦਾ। ਪਰ ਇੱਥੇ ਆ ਕੇ ਕਿਤਾਬ 'ਚ ਮੈਨੂੰ ਲੱਗਾ ਇਹ ਵਾਰਤਕ ਦੇ ਰੂਪ 'ਚ ਹੈ।
ਔਰ ਉਹਦੇ ਵਿੱਚ ਵੀ ਮੈਂ ਨਿੱਜੀ ਤੌਰ ਤੇ ਇਹ ਗੱਲ ਤੁਹਾਡੇ ਸਾਹਮਣੇ ਕਹਿਣੀ ਚਾਹੁੰਦਾ ਕਿ ਪੁਸਤਕ ਆਪਣੀ ਜਗ੍ਹਾ ਇੱਕ ਟੈਕਸਟ ਹੈ, ਜੋ ਕੁਝ ਵਾਰਤਾਕਾਰ ਨੇ, ਨਿਬੰਧਕਾਰ ਨੇ ਜਾਂ ਖੋਜੀ ਵਿਦਵਾਨ ਨੇ ਕਹਿਣਾ ਚਾਹਿਆ ਸੀ, ਕਹਿ ਦਿੱਤਾ ਹੈ। ਇਹਦੇ ਵਿੱਚ ਇਹ ਵੀ ਜਾਣਕਾਰੀ ਮਿਲੀ ਕਿ ਸੈਕੰਡ ਐਡੀਸ਼ਨ ਹੈ। ਤੇ ਮੇਰੀ ਇਹ ਨਲਾਇਕੀ ਕਹਿ ਲਓ ਕਿ ਮੈਂ ਸੈਕੰਡ ਐਡੀਸ਼ਨ ਇਹ ਦੇਖਿਆ, ਪੜ੍ਹੂੰਗਾ ਜ਼ਰੂਰ, ਕੁਝ ਦੋ ਚਾਰ ਚੀਜ਼ਾਂ ਪੜ੍ਹੀਆਂ ਵੀ ਨੇ। ਦੂਸਰੀ ਗੱਲ ਇਹ ਸੀ ਕਿ ਜਿਹੜਾ ਪ੍ਰੋਫੈਸਰ ਬਾਵਾ ਸਿੰਘ ਉਹਨਾਂ ਨੇ ਤੇ ਚਾਨਾ ਸਾਹਿਬ ਨੇ ਤੁਹਾਡੇ ਸਾਹਮਣੇ ਡਾਇਲਾਗ ਡਿਵੈਲਪ ਕੀਤਾ ਹੈ, ਹਿਸਟੋਰੀਕਲੀ ਇਸ ਕਿਤਾਬ ਦੇ ਜ਼ਰੀਏ ਬਹੁਤ ਕੁਝ ਕਿਹਾ ਹੈ, ਉਹ ਅੱਜ ਤੁਹਾਡੀ ਇੱਕ ਕਿਸਮ ਦੀ ਤੁਹਾਡਾ ਹਾਸਲ ਹੈ। ਇੰਨਾ ਕੁਝ ਮੈਂ ਦੇਖਦਾ, ਬਹੁਤ ਸਾਰੀਆਂ ਕਿਤਾਬਾਂ ਦੇ ਬਾਰੇ ਇੰਨਾ ਕੁਝ ਨਹੀਂ ਹੁੰਦਾ। ਪਿਛਲੇ ਸਮੇਂ 'ਚ ਇੱਥੇ ਕਵਿਤਾ ਦੀ ਇੱਕ ਕਿਤਾਬ ਆਈ ਸੀ, ਮੈਂ ਉੱਥੇ ਕਿਹਾ ਸੀ ਕਿ ਇਤਿਹਾਸ ਨੂੰ ਜਾਣੇ ਬਿਨਾਂ ਤੁਸੀਂ ਘੱਟੋ ਘੱਟ ਇਸ ਪੁਸਤਕ ਨੂੰ ਨਹੀਂ ਸਮਝ ਸਕਦੇ ਹੋ। ਬਿਲਕੁਲ ਇਹੋ ਹੀ ਗੱਲ ਜਿਹੜੀ ਪ੍ਰੋਫੈਸਰ ਬਾਵਾ ਸਿੰਘ ਨੇ ਕਹੀ ਹੈ ਕਿ ਜੇ ਤੁਹਾਨੂੰ ਇਤਿਹਾਸ ਦੀ ਸਮਝ ਨਹੀਂ ਨਾ ਹੈ, ਉਹਦੇ ਟ੍ਰੈਂਡਸ ਕੀ ਰਹੇ, ਇਤਿਹਾਸ ਦਾ ਮੀਨਿੰਗ ਕੀ ਹੈ, ਇਤਿਹਾਸ ਆਪਣੇ ਆਪ ਨੂੰ ਅਪਡੇਟ ਕਿੱਦਾਂ ਕਰਦਾ ਹੈ, ਤਾਂ ਫਿਰ ਇਸ ਕਿਤਾਬ ਨੂੰ ਵੀ ਨਹੀਂ ਸਮਝ ਸਕੋਗੇ ਤੇ ਤੁਹਾਡਾ ਜਿਹੜਾ ਹਾਸਲ ਆ ਉਹ ਗਾਇਬ ਹੁੰਦਾ ਜਾਏਗਾ। ਇੱਕ ਤਾਂ ਮੈਂ ਇਹਨਾਂ ਦੋਹਾਂ ਵਿਦਵਾਨਾਂ ਨੂੰ ਇਸ ਲਈ ਵੀ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਇਹਨਾਂ ਨੇ ਬਹੁਤ ਹੀ ਕਮਾਲ ਦੇ ਢੰਗ ਨਾਲ, ਕਲਾਤਮਿਕ ਢੰਗ ਨਾਲ ਆਪਣੀ ਗੱਲ ਨੂੰ ਤੁਹਾਡੇ ਸਾਹਮਣੇ ਰੱਖਿਆ ਹੈ ਤੇ ਮੈਂ ਆਪਣੀ ਅੱਖ ਨਹੀਂ ਫਰਕ ਸਕਿਆ ਜਿੰਨਾ ਸਮਾਂ ਪ੍ਰੋਫੈਸਰ ਬਾਵਾ ਸਿੰਘ ਤੇ ਚਾਨਾ ਸਾਹਿਬ ਬੋਲਦੇ ਰਹੇ। ਅੱਜ ਸਾਡੇ ਸਾਹਮਣੇ ਇਹ ਵੀ ਸਮੱਸਿਆ ਹੈ ਕਿ ਅਸੀਂ ਸਾਡੇ ਮਿੱਤਰ, ਦੋਸਤ, ਸ਼ਾਇਰ ਇਕੱਠੇ ਕਰ ਲੈਂਦੇ ਹਾਂ, ਬੁਲਾ ਲੈਂਦੇ ਹਾਂ, ਚਾਹ ਪਾਣੀ ਪਿਆਉਂਦੇ ਹਾਂ, ਪਰ ਜੋ ਕੁਝ ਉਹਨਾਂ ਨੂੰ ਦੇਣਾ ਹੁੰਦਾ ਹੈ, ਉਹ ਗੈਪ ਸਾਡਾ ਇਸ ਡਾਇਸ ਤੋਂ, ਇਸ ਪ੍ਰਧਾਨਗੀ ਮੰਡਲ ਤੋਂ ਤੁਹਾਡੇ ਤੱਕ ਰਹਿ ਜਾਂਦਾ ਹੈ। ਅੱਜ ਉਹ ਗੈਪ ਮੈਨੂੰ ਲੱਗਦਾ ਹੈ ਖਤਮ ਹੋਇਆ। ਇੱਕ ਗੱਲ ਤਾਂ ਤੁਸੀਂ ਇਹਨਾਂ ਵਿਦਵਾਨਾਂ ਲਈ ਪਹਿਲਾਂ, ਸਾਡੇ ਮਿੱਤਰ ਪਾਪੜਾ ਜੀ ਲਈ ਤੇ ਇਹਨਾਂ ਵਿਦਵਾਨਾਂ ਲਈ ਤਾੜੀਆਂ ਜ਼ਰੂਰ ਲਾਓ ਤਾਂ ਕਿ ਥੋੜ੍ਹਾ ਜਿਹਾ ਤੁਹਾਡੀ ਸ਼ਾਂਤੀ ਵੀ ਭੰਗ ਹੋ ਸਕੇ। ਦੂਸਰੀ ਗੱਲ, ਮੈਂ ਇਹਦੇ ਵਿੱਚੋਂ, ਡਾਕਟਰ ਕੁਲਦੀਪ ਨੇ ਇਸ਼ਾਰਾ ਤਾਂ ਕੀਤਾ ਹੈ, ਪਰ ਮੇਰਾ ਕੋਈ ਐਸਾ ਮਕਸਦ ਨਹੀਂ ਹੈ। ਇੱਕ ਭਗਤੀ ਅੰਦੋਲਨ ਤੇ ਇੱਕ ਗੁਰੂ ਨਾਨਕ ਦੇਵ ਦੇ ਸਮੇਂ ਦੇ ਵੱਖ-ਵੱਖ ਸਮਾਜਿਕ ਦ੍ਰਿਸ਼, ਮੈਂ ਇਹਨਾਂ ਦੇ ਮਾਧਿਅਮ ਰਾਹੀਂ ਥੋੜ੍ਹੀ ਜਿਹੀ ਗੱਲ ਕਹਿਣੀ ਚਾਹੁੰਦਾ। ਤੁਸੀਂ ਬਾਦਲੀਲ ਢੰਗ ਨਾਲ ਹਿਸਟੋਰੀਕਲ ਪੱਖਾਂ ਨੂੰ ਬਹੁਤ ਅੱਛੇ ਢੰਗ ਨਾਲ ਸਮਝ ਲਿਆ ਹੈ। ਆਧੁਨਿਕ ਢੰਗ ਦੇ ਵਿੱਚ ਅੱਜ ਦੀ ਕਿਸਾਨੀ ਮੂਵਮੈਂਟ ਦੇ ਬਾਰੇ ਚਾਨਾ ਸਾਹਿਬ ਨੇ ਵੀ ਦੱਸ ਦਿੱਤਾ। ਇਹ ਵੀ ਉਸ ਲਹਿਰ ਦਾ ਇੱਕ ਬਹੁਤ ਵੱਡਾ ਹਿੱਸਾ ਹੈ, ਗਿਆਨ ਮੂਲਕ ਜਿਹੜੀ ਲਹਿਰ ਸੀ ਉਹਦਾ ਇੱਕ ਬਹੁਤ ਵੱਡਾ ਹਿੱਸਾ ਹੈ। ਮੈਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਮੇਰੇ ਦੋਸਤ ਮਿੱਤਰ ਨੂੰ, ਆਪਣੇ ਜਗਦੀਸ਼ ਪਾਪੜਾ ਜੀ ਨੂੰ, ਕਿ ਇਹਦੇ ਵਿੱਚ ਭਗਤੀ ਅੰਦੋਲਨ ਨੂੰ ਜੇ ਤੁਸੀਂ ਦੁਬਾਰੇ ਰਿਵਾਈਵ ਕੀਤਾ ਹੈ, ਇਸ ਪੁਸਤਕ ਨੂੰ ਛਾਪਿਆ ਹੈ, ਤਾਂ ਇਹਦੇ ਵਿੱਚ ਇੱਕ ਘਟਨਾ ਮੈਂ ਸ਼ਾਮਲ ਕਰਨੀ ਚਾਹੁੰਦਾ। ਭਾਰਤ ਵਿੱਚ ਭਗਤੀ ਅੰਦੋਲਨ ਦਾ ਘੱਟੋ ਘੱਟ 20ਵੀਂ ਸਦੀ ਦੇ ਮੁੱਢਲੇ ਦਹਾਕਿਆਂ ਤੱਕ, 1926 ਤੱਕ ਕੀ ਅਸਰ ਰਿਹਾ?
ਅਗਰ ਉਹ ਸ਼ਾਮਲ ਹੋ ਸਕਦਾ ਹੈ ਜਾਂ ਇਹ ਕਰ ਲੈਣ ਤਾਂ ਬਹੁਤ ਅੱਛੀ ਗੱਲ ਹੋਵੇਗੀ। ਕਿਤਾਬ ਬਾਰੇ ਮੇਰਾ ਕੋਈ ਕਿੰਤੂ ਪਰੰਤੂ ਨਹੀਂ ਹੈ। ਉਹ ਕੀ ਹੈ ਕਿ ਸਾਡੇ ਕੋਲ ਕਬੀਰ ਤੋਂ ਪਹਿਲਾਂ ਦੇ ਪੈਰਲਲ ਗੁਰੂ ਰਵਿਦਾਸ ਅਤੇ ਬਾਬਾ ਨਾਨਕ ਤਿੰਨ ਸਭ ਤੋਂ ਵੱਡੇ ਨਾਇਕ ਨੇ, ਜਿਨ੍ਹਾਂ ਨੂੰ ਧਰਮ ਦੇ ਨਾਤੇ ਨਹੀਂ ਦੇਖਿਆ ਜਾ ਸਕਦਾ। ਸਾਡਾ ਸਮਾਜ ਦਾ ਜਿਹੜਾ ਸੋਸ਼ਲ ਫਿਨੋਮੇਨਾ ਹੈ, ਉਸ ਨੂੰ ਕਿੱਦਾਂ ਕਾਊਂਟਰ ਕਰਦੇ ਨੇ ਉਹ ਬਾਣੀ ਰਾਹੀਂ, ਸੰਵਾਦ ਰਾਹੀਂ, ਤੇ ਪੂਰਾ ਭਾਰਤ ਜਿਹੜਾ ਹੈ ਉਹ ਉਲੰਘ ਕੇ ਵੱਖ ਵੱਖ ਥਾਵਾਂ ਤੇ ਜਾ ਕੇ ਲੋਕਾਂ ਨੂੰ ਕਿਵੇਂ ਸੁਚੇਤ ਕਰਦੇ ਨੇ, ਉਹ ਇੱਕ ਵੱਡੀ ਟੈਕਸਟ ਹੈ, ਵੱਡਾ ਵਿਚਾਰਧਾਰਕ ਸੰਜਮ ਹੈ, ਜਿਹਦੇ ਬਾਰੇ ਪ੍ਰੋਫੈਸਰ ਬਾਬਾ ਸਿੰਘ ਨੇ ਗੱਲ ਕੀਤੀ ਹੈ। ਇਹ ਅਲੱਗ ਚੀਜ਼ ਹੈ ਕਿ ਉਹਨਾਂ ਨੇ ਇਸ ਗੱਲ ਨੂੰ, ਮੈਂ ਸਮਝਦਾ ਕਿ ਇਸ ਕਨਵਰਟ ਕਰ ਦਿੱਤਾ ਹੈ ਕਿ ਉਹ ਗੁਰਮਤਿ ਦੇ ਰਾਹੀਂ ਗੁਰਮੁਖ ਪੈਦਾ ਹੋ ਗਿਆ, ਪਰ ਉਹ ਗੁਰਮੁਖ ਦੇ ਨਾਲ ਨਾਲ ਹੋਰ ਕੀ ਪੈਦਾ ਹੋਇਆ, ਮੈਂ ਬਸ ਇੰਨਾ ਕੁ ਇਸ਼ਾਰਾ ਕਰਨਾ ਚਾਹੁੰਦਾ। ਦੋਸਤੋ, ਤੁਸੀਂ 1857 ਦੇ ਗਦਰ ਦੀ ਗੱਲ ਜ਼ਰੂਰ ਸੁਣੀ ਹੋਵੇਗੀ ਪੂਰੀ ਤਰ੍ਹਾਂ। ਉਸ ਜ਼ਮਾਨੇ ਤੋਂ ਬਾਅਦ ਅੱਜ ਤੱਕ ਬੜੇ ਲੋਕਾਂ ਨੇ ਉਹਦੇ ਬਾਰੇ ਸੁਣਿਆ, ਪਰ 1672 ਦਾ ਰਿਵੋਲਟ ਨਹੀਂ ਸੁਣਿਆ ਕੋਈ। ਇਰਫਾਨ ਹਬੀਬ ਨੇ ਜ਼ਿਕਰ ਕੀਤਾ, ਬਹੁਤ ਸਾਰੇ ਕਿਤਾਬਾਂ 'ਚ ਵੀ ਹੈਗਾ। ਛੱਤੀਸਗੜ੍ਹ ਦੇ ਵਿੱਚ ਇੱਕ ਮੂਵਮੈਂਟ ਖੜ੍ਹੀ ਹੋਈ, ਜਿਹੜੀ ਕਬੀਰ, ਰਵਿਦਾਸ ਅਤੇ ਗੁਰੂ ਨਾਨਕ ਦੇ ਨਾਲ ਨਾਲ ਚੱਲ ਤੋਂ ਬਾਅਦ ਉਹ ਪੈਦਾ ਹੋਈ ਔਰ ਉਹਦੇ ਵਿੱਚ 1707 ਦੇ ਵਿੱਚ ਔਰੰਗਜ਼ੇਬ ਚਲਾ ਗਿਆ, ਪਰ ਮੈਂ 1672 ਦੀ ਗੱਲ ਕਰਦਾ, ਉਸ ਵੇਲੇ ਜੀਵਤ ਸੀ ਉਹ। ਇਸ ਮੂਵਮੈਂਟ ਵਿੱਚ ਉਹ ਲੋਕ ਸੀ ਜਿਨ੍ਹਾਂ ਨੂੰ ਦਰਕਿਨਾਰ ਕਰ ਦਿੱਤਾ ਗਿਆ ਸੀ ਐਜੂਕੇਸ਼ਨ ਤੋਂ ਤੇ ਜਿੰਨੀਆਂ ਸਮਾਜ ਦੇ ਹੋਰ ਤੇਵਰ ਨੇ, ਗਿਆਨ ਤੋਂ, ਸਮਝ ਲਓ ਗਿਆਨ ਤੋਂ ਜਿਹਨੂੰ ਉਲਾਂਭੇ ਕਰ ਦਿੱਤਾ ਗਿਆ, ਸਮਝ ਲਓ ਉਹਦੇ ਕੋਲ ਕੁਝ ਨਹੀਂ ਹੈ। ਉਹਨਾਂ ਨੇ ਕਬੀਰ, ਰਵਿਦਾਸ ਅਤੇ ਗੁਰੂ ਨਾਨਕ ਨੂੰ ਆਪਣਾ ਗੁਰੂ ਮੰਨਦੇ ਹੋਏ ਆਪਣੀ ਕਮਿਊਨਿਟੀ ਦੇ ਵਿੱਚ ਉਹਨਾਂ ਨੇ ਕੁਝ ਰੈਵੋਲੂਸ਼ਨ ਲਿਆਉਣ ਦੇ ਲਈ ਆਪਣੇ ਆਪ ਨੂੰ ਇਕੱਤਰਿਤ ਕੀਤਾ, ਸੰਯੁਕਤ ਕੀਤਾ ਤੇ ਆਪਣਾ ਇੱਕ ਸੈਂਟਰ ਬਣਾਇਆ ਛੱਤੀਸਗੜ੍ਹ ਦੇ ਵਿੱਚ। ਬਾਅਦ ਚ ਉਹ ਹਰਿਆਣਾ, ਇਹ 1820 ਦੀ ਗੱਲ ਹੈ, ਜਦੋਂ ਪੰਜਾਬ ਇਕੱਠਾ ਸੀ, ਉਦੋਂ ਫਿਰ ਹਰਿਆਣੇ 'ਚ ਵੀ ਮੂਵਮੈਂਟ ਅੱਗੇ ਆਈ। ਉਹਦੇ 'ਚ ਕੀ ਸੀ, ਜਿਹੜੀਆਂ ਪ੍ਰੋਫੈਸਰ ਬਾਬਾ ਸਿੰਘ ਜੀ ਕਹਿ ਰਹੇ ਸੀ ਕਿ ਮੁੱਢਲੇ ਤੌਰ ਤੇ ਜਿਹੜਾ ਸਾਡਾ ਇੱਕ, ਮੈਂ ਸਮਝਦਾ ਇਹ ਸੰਵਿਧਾਨ ਹੋਇਆ ਪੈਦਾ ਜਾਂ ਮੁੱਢਲਾ ਗਿਆਨ ਪੈਦਾ ਹੋਇਆ ਕਿ ਰੂਲ ਕਿਵੇਂ ਕਰਨਾ, ਰਾਜਾ ਦੀ ਗੱਲ ਸੀ, ਪ੍ਰਿੰਸ ਦੀ ਗੱਲ ਸੀ, ਉਹਨਾਂ ਨੇ ਉਹਦੇ ਵਿੱਚ ਕੁਝ ਚੀਜ਼ਾਂ ਐਡ ਕਰਕੇ ਆਪਣੇ ਆਪ ਨੂੰ ਸੰਗਠਿਤ ਕੀਤਾ ਤੇ ਉਹਨਾਂ ਦਾ ਮੁੱਠਭੇੜ ਹੋ ਗਿਆ ਔਰੰਗਜ਼ੇਬ ਦੇ ਸਿਪਾਹੀਆਂ ਦੇ ਨਾਲ। ਸਿਪਾਹੀ ਨੂੰ ਉਹਨਾਂ ਨੇ ਮਾਰ ਦਿੱਤਾ। ਔਰੰਗਜ਼ੇਬ ਫਿਰ ਆਪਣੀ ਸੈਨਾ ਲੈ ਕੇ, ਆਰਟਿਲਰੀ ਲੈ ਕੇ ਆਇਆ, ਪਰ ਤਾਂ ਉਹ ਮੁਕਾਬਲਾ ਕਰਦੇ ਰਹੇ। ਸਤਨਾਮੀ ਮੂਵਮੈਂਟ, ਮੈਂ ਉਹਦਾ ਕਹਿਣਾ।